ਉਹ ਇੱਕ ਮਿੰਟ ਹੁਣ ਸੁਣ ਲਾ, ਉਹ ਇੱਕ ਮਿੰਟ ਹੁਣ ਸੁਣ ਲਾ ਬਸ, ਕਿ ਡੈਨੀ ਤੂੰ ਵੀ ਆਪਣੇ ਬਾਪ ਤੇ ਚੱਲਿਆ। ਇਹ ਡੈਨੀ ਤੇ ਇਹਦਾ ਪਰਿਵਾਰ, ਇਹਨਾਂ ਦਾ ਡੀਐਨਏ ਕਰੋ, ਇਹਦੇ 'ਚ congress ਖੂਨ ਹੋਏਗਾ, ਇਹਦੇ 'ਚ ਕੋਈ ਰਲਵਾਂ ਖੂਨ ਨਹੀਂ। ਇਹ congress ਦਾ ਵਫਾਦਾਰ ਆ। ਇਹ ਬਿੱਟੂ ਵਰਗੇ ਗੱਦਾਰ ਹੋ ਸਕਦੇ ਨੇ। ਆ ਜਿਹੜੇ ਸਟੇਜ ਤੇ ਬੈਠੇ ਨੇ, ਇਹ ਨਾ ਦੇਸ਼ ਦੇ ਗੱਦਾਰ ਨੇ, ਨਾ ਪਾਰਟੀ ਦੇ ਗੱਦਾਰ ਨੇ, ਆਪਣੀ ਪਾਰਟੀ ਦੇ ਵਫਾਦਾਰ ਨੇ। ਇੱਥੇ ਤੁਹਾਡਾ ਇੱਕ ਮਿਨਿਸਟਰ ਬਣਿਆ, ਤੁਹਾਨੂੰ ਪਤਾ ਕਿ ਨਹੀਂ ਉਹਦਾ ਪਤਾ? ਉਹ ਜਦੋਂ ਈਟੀਓ ਸੀ, ਉਹ ਉਦੋਂ ਵੀ ਕਰਪਟ ਸੀ ਤੇ ਮੰਤਰੀ ਬਣ ਕੇ ਜੋ ਉਹਨੇ ਕਰ ਦਿੱਤਾ। ਭਰਾਓ ਜੰਡਿਆਲੇ ਵਾਲਿਓ, ਉਹ ਇਹ ਤੇ ਤੁਹਾਡੀ ਧਰਤੀ ਇਮਾਨਦਾਰਾਂ ਦੇ ਨਾਲ ਚੱਲਣ ਵਾਲੀ ਸੀ। ਇਹ ਈਟੀਓ ਵਰਗੇ ਰੀਅਲ ਸਟੇਟ, ਇਹ ਪਲਾਟ ਵੇਚਣ ਵਾਲੇ ਵਜ਼ੀਰ ਨਹੀਂ ਹੁੰਦੇ। ਵਜ਼ੀਰ ਹੁੰਦੇ ਲੋਕਾਂ ਦੇ ਪਲਾਟ ਬਣਾ ਕੇ ਦੇਣ, ਆਪਣੇ ਘਰਾਂ ਦੇ ਪਲਾਟ ਬੇਸ਼ੱਕ ਵਿਕ ਜਾਣ। ਮੈਂ ਮੋਦੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਇੰਦਰਾ ਗਾਂਧੀ ਨੇ ਨਾਰਾ ਲਾਇਆ ਸੀ ਗਰੀਬੀ ਹਟਾਓ ਦਾ, ਇਹ ਕਹਿ ਰਿਹਾ ਕਿ ਮੈਂ ਗਰੀਬਾਂ ਨੂੰ ਖਤਮ ਕਰ ਦਾਂਗਾ, ਆਪਣੇ ਆਪ ਗਰੀਬੀ ਖਤਮ ਹੋ ਜਾਏਗੀ। ਆਪਾਂ ਇਹ ਰਾਜ ਚਾਹੁੰਦੇ ਹਾਂ। ਮੋਦੀ ਸਾਹਿਬ, ਪੰਜਾਹ ਕਿਲੋਮੀਟਰ ਤੱਕ ਬੀਐਸਐਫ ਤੁਹਾਡੀ ਬੈਠੀ ਆ, ਸਾਰਾ amritsar ਜ਼ਿਲ੍ਹਾ ਪੰਜਾਹ ਕਿਲੋਮੀਟਰ ਦੇ ਵਿੱਚ ਆ ਜਾਂਦਾ, ਸਾਰਾ ਹੀ amritsar, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ। ਮੈਂ ਪੁੱਛਣਾ ਚਾਹੁੰਦਾ, ਪਾਕਿਸਤਾਨ ਲਲਕਾਰੇ ਮਾਰਦਾ, ਮੋਦੀ ਤੇਰੀ ਛਪੰਜਾ ਇੰਚ ਦੀ ਛਾਤੀ ਕਿੱਥੇ ਗਈ? ਉਹ ਛਾਤੀ ਲੈ ਕੇ ਅੱਗੇ ਆ, ਦੇ ਪਾਕਿਸਤਾਨ ਨੂੰ ਤੇ ਚਾਈਨਾ ਵਾਲਿਆਂ ਨੂੰ ਜਵਾਬ। ਗੱਲ ਕਰ। ਜਦੋਂ ਇੱਥੇ ਨਾਰੇ ਲੱਗਦੇ ਸੀ ਇਕਹੱਤਰ ਦੀ ਲੜਾਈ 'ਚ, ਹਰ ਹਰ ਮਹਾਦੇਵ ਤੇ ਬੋਲੇ ਸੋ ਨਿਹਾਲ ਤੇ ਅੱਲਾਹੂ ਅਕਬਰ, ਇਹ ਆ ਹਿੰਦੁਸਤਾਨ। ਅੱਜ ਕਿਸ ਪਾਸੇ ਤੁਰ ਪਿਆ ਪੰਜਾਬ ਦਾ ਮੁੱਖ ਮੰਤਰੀ? ਇਹ ਬਾਜਵਾ ਸਾਹਿਬ, ਇਹ ਮੇਰਾ ਖਿਆਲ ਹੈ ਕਿ ਦੁਬਾਰਾ ਇਹਦੀ ਉਹ ਜਿਹੜੀ ਕੰਪਨੀ 'ਚ ਪਹਿਲਾਂ ਸੀਗਾ ਉਹਦੇ 'ਚ ਫੇਰ ਇਹਨੂੰ ਭਰਤੀ ਕਰ ਲਓ। ਯਾਰ ਮੁੱਖ ਮੰਤਰੀ ਹੁੰਦਾ ਸਰਦਾਰ ਪ੍ਰਤਾਪ ਸਿੰਘ ਕੈਰੋਂ ਵਰਗਾ, ਜਿਹੜਾ ਪੰਜਾਬ ਦੀ ਗੱਲ ਕਰਦਾ, ਇਹ ਮੁੱਖ ਮੰਤਰੀ ਘਾਟਿਆ, ਇਹ ਕੇਜਰੀਵਾਲ ਦਾ ਬੋਲਣ ਵਾਲਾ ਛੱਡਿਆ। ਇਹਨੂੰ ਮੈਂ ਕਹਿਣਾ, ਤੇਰੇ 'ਚ ਜੁਰਤ ਹੈਗੀ ਆ, ਤੂੰ ਜਿਹੜਾ ਕਹਿੰਦਾ ਮੈਂ ਉਹਦੇ ਤੇ ਕੇਸ ਬਣਾ ਦੂੰ, ਪੁੱਤ ਜਿੱਦਣ ਸਾਡੀ ਵਾਰੀ ਆ ਗਈ ਤੇਰੀਆਂ ਚੀਕਾਂ ਕਢਾ ਦਾਂਗੇ। ਇਹਦੇ ਦਿਮਾਗ 'ਚ ਫਤੂਰ ਚੜ ਗਿਆ, ਇਹਦੀ ਧੌਣ 'ਚ ਕਿੱਲੀ ਆ ਗਈ ਤੇ ਜਿਹੜੀ ਕਿੱਲੀ ਕੱਢਣ ਵਾਲੇ ਆ ਸਾਹਮਣੇ ਬੈਠੇ ਨੇ, ਜਿਹੜੀ ਇਹਦੀ ਕਿੱਲੀ ਕੱਢਣਗੇ।
ਇਹ ਸਾਨੂੰ ਪੰਜਾਬ ਚਾਹੀਦਾ ਜਿਹੜਾ ਗੈਂਗਸਟਰਾਂ ਤੇ ਅੱਤਵਾਦੀਆਂ ਤੋਂ ਬਿਨਾਂ ਹੋਵੇ। ਅੱਜ ਇਹਦੀ ਪਾਰਟੀ ਦਾ ਜਲੰਧਰ 'ਚ ਜਿਵੇਂ ਰਾਣਾ ਕੇਪੀ ਜੀ ਬੋਲ ਕੇ ਗਏ ਨੇ ਕਿ ਉੱਥੇ ਮਾਰ ਦਿਓ, ਮੇਰੇ ਡੇਰਾ ਬਾਬਾ ਨਾਨਕ ਦੇ ਵਿੱਚ ਦੋ ਮਾਰ ਕੇ ਗਏ ਨੇ। ਕੀ ਕਸੂਰ ਸੀ ਉਹਨਾਂ ਬੱਚਿਆਂ ਦਾ? ਬੇਦੀ ਪਰਿਵਾਰ ਦਾ ਬੱਚਾ ਤਿੰਨ ਪਰਿਵਾਰ ਪਾਲ ਰਿਹਾ ਸੀ, ਅੱਜ ਤਿੰਨੇ ਹੀ ਉਹਨੇ ਖਤਮ ਕਰਕੇ ਰੱਖ ਦਿੱਤੇ। ਭਗਵੰਤ ਮਾਨਾ, ਜਿਨ੍ਹਾਂ ਦੇ ਪੁੱਤ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਜੇ ਸਭ ਤੋਂ ਵੱਡੀ ਕੋਈ ਮੋਢਾ ਦੇਣ ਲੱਗਿਆ ਜੋ ਕੋਈ ਭਾਰ ਆ ਤੇ ਉਹ ਪੁੱਤ ਦੀ ਅਰਥੀ ਦਾ ਭਾਰ ਆ, ਜਿਹੜੀ ਇਸ ਨੇ ਪਿੰਡਾਂ ਦੇ ਵਿੱਚ ਪੁੱਤਾਂ ਦੀਆਂ ਅਰਥੀਆਂ ਨੇ ਬਜ਼ੁਰਗਾਂ ਦੇ ਮੋਢਿਆਂ ਤੇ ਕਰਾ ਦਿੱਤੀ। ਇਹਨੂੰ ਕੋਈ ਮਾਫ ਨਹੀਂ ਕਰੂਗਾ। ਇਹ ਤੇ ਆਪਣੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਝੂਠੀ ਖਾ ਗਿਆ। ਆ ਮਾਵਾਂ ਸਾਹਮਣੇ ਬੈਠੀਆਂ ਨੇ, ਜਿੰਨਾ ਚਿਰ ਤੱਕ ਪੁੱਤ ਘਰ ਨਹੀਂ ਆਉਂਦਾ ਮਾਵਾਂ ਬੂਹੇ ਵੱਲ ਵੇਖਦੀਆਂ ਫਿਰਦੀਆਂ ਨੇ ਕਿ ਮੇਰਾ ਪੁੱਤ ਕਿਤੇ ਗੈਂਗਸਟਰ ਨਾ ਬਣ ਜੇ, ਮੇਰਾ ਪੁੱਤ ਕਿਤੇ ਨਸ਼ੇ 'ਚ ਨਾ ਚਲਾ ਜਾਏ। ਤੇ ਇਸ ਇਹਦੀ ਮਾਂ ਨੂੰ ਇਹਦਾ ਫਿਕਰ ਹੀ ਕੋਈ ਨਹੀਂ। ਇਹ ਪੰਜਾਬ ਵੀ ਮਰਵਾਈ ਜਾਂਦਾ, ਕਹਿੰਦਾ ਯੁੱਧ ਨਸ਼ਿਆਂ ਵਿਰੁੱਧ। ਉਹ ਕਾਕਾ ਪਹਿਲੋਂ ਆਪ ਤੇ ਗੁੜ ਖਾਣਾ ਛੱਡ ਦੇ, ਫਿਰ ਇਹਨਾਂ ਨੂੰ ਕਹੀਂ ਬਣ ਕਿ ਮੈਂ ਨਾ ਨਸ਼ਾ ਕਰਦਾ ਤੇ ਨਾ ਮੈਂ ਨਸ਼ਾ ਕਰਨ ਦਿਆਂਗਾ, ਫਿਰ ਉਹ ਤੇ ਗੱਲ ਹੋਏਗੀ। ਭਗਵੰਤ ਮਾਨਾ, ਉਹ ਤੇਰੀ ਕਰਨੀ ਤੇ ਕਥਨੀ ਦੇ ਵਿੱਚ ਫਰਕ ਆ।